ਜਿਹੜੀ ਇਹ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਈ ਆ ਨਾ, ਇਹਦੇ ਵਿੱਚ ਹੁਣ 5 ਦਿਨ ਹੋ ਗਏ ਇਹਦੇ ਰਿਜ਼ਲਟਸ ਆਇਆਂ ਨੂੰ, ਤੇ ਅੱਜ ਵੀ ਇਹ ਕਾਫੀ ਚਰਚਾ 'ਚ ਹੈਗੀ ਆ। ਸੁਖਬੀਰ ਸਿੰਘ ਬਾਦਲ ਵੀ ਦੁਬਾਰਾ ਝਬਾਲ ਏਰੀਏ 'ਚ ਜਾ ਕੇ ਆਏ ਹੈਗੇ ਆ। ਉੱਥੇ ਜਾ ਕੇ ਆਪਣੇ ਵੱਲੋਂ ਵੋਟਰਸ ਦਾ thanks ਕੀਤਾ ਹੈਗਾ, ਧੰਨਵਾਦ ਕੀਤਾ ਹੈਗਾ। ਨਾਲੇ ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈਗਾ ਕਿ 2027 ਦੀਆਂ ਚੋਣਾਂ ਦੇ ਵਿੱਚ ਅਸੀਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਦੁਬਾਰਾ ਆਪਣਾ ਕੈਂਡੀਡੇਟ ਬਣਾਵਾਂਗੇ ਤੇ ਇਹਨਾਂ ਨੂੰ ਜਿੱਤਣ ਤੋਂ ਬਾਅਦ ਮੰਤਰੀ ਵੀ ਬਣਾਵਾਂਗੇ। ਕਿ ਉਹ ਇਸ ਤਰ੍ਹਾਂ ਦਾ ਸੰਕੇਤ ਦੇ ਰਹੇ ਹੈਗੇ ਕਿ 2027 'ਚ ਤਾਂ ਸਿਰਫ ਇਹਨਾਂ ਦੀ ਹੀ ਸਰਕਾਰ ਬਣਨੀ ਆ ਫॉर ਸ਼ੋਰ। ਹੁਣ ਇਹ ਇਸ ਤਰ੍ਹਾਂ ਦੇ ਉਹਨਾਂ ਦੇ ਆਸ਼ਵਾਸਨ ਇਹ ਕਿਸ ਆਧਾਰ ਤੇ ਆ ਰਹੇ ਹੈਗੇ ਆ ਕਿ 2027 ਚ ਇਹਨਾਂ ਦੀਆਂ ਚੋਣਾਂ ਵਿੱਚ ਅਕਾਲੀ ਦਲ ਬਾਦਲ ਫੈਕਸ਼ਨ ਦੀ ਜਿੱਤ ਹੋਊਗੀ, ਜਦ ਕਿ ਇਹਨਾਂ ਨੂੰ ਇਸ ਇਲੈਕਸ਼ਨ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਬਿਆਨ ਦੇਣਾ ਚਾਹੀਦਾ ਸੀਗਾ ਕਿ ਕਿਸ ਤਰ੍ਹਾਂ ਜਿਹੜੇ ਦੂਸਰੇ ਅਕਾਲੀ ਗਰੁੱਪਸ ਖੜੇ ਹੋਏ ਹੈਗੇ, ਖਾਸ ਕਰਕੇ ਜਿਹੜੀ ਪੁਨਰ ਸੁਰਜੀਤੀ ਵਾਲਾ ਫੈਕਸ਼ਨ ਹੈਗਾ, ਵੀ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਵਾਰਤਾਲਾਪ ਇਹ ਆਰੰਭ ਕਰਦੇ, ਕਿਉਂਕਿ ਇਸ ਚੋਣਾਂ ਤੋਂ ਬਾਅਦ ਜਿਹੜੀ ਪੁਨਰ ਸੁਰਜੀਤੀ ਅਕਾਲੀ ਦਲ ਫੈਕਸ਼ਨ ਹੈਗਾ, ਉਹਨਾਂ ਵਿੱਚ ਵੀ ਆਤਮ ਚਿੰਤਨ ਚੱਲ ਰਿਹਾ ਹੈਗਾ ਕਿ ਕੀ ਉਹਨਾਂ ਨੂੰ ਵਾਰਸ ਪੰਜਾਬ ਦੀ ਜਥੇਬੰਦੀ ਜਾਂ ਹੋਰ ਜਥੇਬੰਦੀਆਂ ਦੇ ਨਾਲ ਇੱਥੇ ਕਿਸੇ ਸਹਿਯੋਗ ਵਿੱਚ ਆਉਣਾ ਚਾਹੀਦਾ ਸੀ ਕਿ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਇਸ ਕਰਕੇ ਉਹਨਾਂ ਦੀ ਮਤਲਬ ਕਿ ਪਾਰਟੀ ਦੇ ਫੈਕਸ਼ਨਸ ਦੇ ਵਿੱਚ ਅੱਡ ਅੱਡ ਰਾਏ ਹੈਗੀ ਆ ਵੀ ਉਹਨਾਂ ਨੇ ਇਹ ਠੀਕ ਸਟੈਪ ਚੱਕਿਆ ਜਾਂ ਨਹੀਂ ਚੱਕਿਆ। ਦੂਜਾ ਵੱਡਾ ਕਾਰਨ ਹੈਗਾ ਕਿ ਉਹਨਾਂ ਨੇ ਚੋਣਾਂ ਦੇ ਵਿੱਚ ਭਾਵੇਂ ਆਪਣਾ ਗਠਬੰਧਨ ਸੀਗਾ ਉਹਨਾਂ ਦਾ ਵਾਰਸ ਪੰਜਾਬ ਜਾਂ ਹੋਰ ਜਥੇਬੰਦੀਆਂ ਨਾਲ, ਪਰ ਜਿਸ ਤਰ੍ਹਾਂ ਉਹਨਾਂ ਨੂੰ ਕੰਪੇਨਿੰਗ ਕਰਨੀ ਚਾਹੀਦੀ ਸੀਗੀ, ਉਹ ਇਹਨਾਂ ਨੇ ਮਨ ਨਾਲ ਉੱਥੇ ਕੰਪੇਨਿੰਗ ਕੀਤੀ ਨਹੀਂ ਗੀ। ਇੱਕ ਤਰ੍ਹਾਂ ਨਾਲ ਜਿਹੜਾ ਪੁਨਰ ਸੁਰਜੀਤੀ ਵਾਲਾ ਅਕਾਲੀ ਦਲ ਹੈਗਾ, ਉਹ ਆਪਣੇ ਲਈ ਕਾਫੀ ਮਤਲਬ ਕਿ ਕਨਫਿਊਜ਼ਨ ਕ੍ਰੀਏਟ ਕਰ ਚੁੱਕਿਆ ਹੈਗਾ, ਜਿਹਦੇ ਕਰਕੇ ਉਹਨਾਂ ਦੀ ਰੈਂਕ ਐਂਡ ਫਾਈਲ ਦੇ ਵਿੱਚ ਵੀ ਕਾਫੀ ਵੱਡੀ ਦੁਬਿਧਾ ਬਣੀ ਹੋਈ ਹੈਗੀ ਆ ਕਿ ਕੀ ਇਹ ਪੁਨਰ ਸੁਰਜੀਤੀ ਵਾਲਾ ਅਕਾਲੀ ਦਲ 2027 ਤੱਕ ਆਪਣੇ ਆਪ ਨੂੰ ਆਪਣੇ ਪੈਰਾਂ ਤੇ ਕਰ ਸਕੂਗਾ ਕਿ ਨਹੀਂ ਕਰ ਸਕੂਗਾ, ਤਾਂ ਕਿ ਇਹ 2027 ਦੀਆਂ ਇਲੈਕਸ਼ਨਾਂ ਵਿੱਚ ਆਪਣੇ ਬਲਬੂਤੇ ਤੇ ਇਲੈਕਸ਼ਨਾਂ ਵਿੱਚ ਪਾਰਟੀਸਪੇਟ ਕਰ ਸਕੇ। ਜਿੱਥੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੰਬੰਧ ਹੈਗਾ, ਉਹਨਾਂ ਨੇ ਕਿਸੇ ਵੀ ਆਪਣੀ ਪਾਰਟੀ ਦਾ ਜਾਂ ਆਪਣੇ ਪਾਰਟੀ ਦੇ ਕੈਂਡੀਡੇਟ ਦਾ ਤਰਨ ਤਾਰਨ ਤੋਂ ਕਿਸੇ ਵੀ ਗੈਂਗਸਟਰ ਦੇ ਨਾਲ ਕੋਈ ਸਬੰਧ ਜਾਂ ਉਹਦੇ ਨਾਲ ਕਿਸੇ ਤਰ੍ਹਾਂ ਦਾ ਗੱਠਜੋੜ ਤੋਂ ਮਤਲਬ ਕਿ ਉਹਨਾਂ ਨੇ ਵੀਹਮੈਂਟਲੀ ਡਿਨਾਈ ਕੀਤਾ ਹੈਗਾ, ਜਦ ਕਿ ਜਿਹੜੇ ਸੰਕੇਤ ਆ ਰਹੇ ਹੈਗੇ ਆ, ਇਸ ਅਕਾਲੀ ਦਲ ਫੈਕਸ਼ਨ, ਬਾਦਲ ਫੈਕਸ਼ਨ ਨੇ ਹਾਈਲੀ ਮਤਲਬ ਕਿ ਇਹਨਾਂ ਨੇ ਬਹੁਤ ਨੇੜਤਾ ਦੇ ਨਾਲ ਜਿਹੜਾ ਅੰਮ੍ਰਿਤਪਾਲ ਬਾਠ ਜਿਹਦਾ ਨਾਂ ਆ ਰਿਹਾ ਹੈਗਾ, ਜਿਹੜਾ ਕਿਸੇ ਵੈਸਟਰਨ ਵਰਲਡ ਵਿੱਚ ਬੈਠਾ ਹੈਗਾ, ਵੀ ਉਹਦੇ ਨਾਲ ਸਹਿਯੋਗ ਦੇ ਵਿੱਚ ਇਹਨਾਂ ਨੇ ਉਹ ਤਰਨ ਤਾਰਨ ਦੀ ਇਲੈਕਸ਼ਨ ਲੜੀ ਹੈਗੀ ਆ, ਜਿਹਦੇ ਕਰਕੇ ਇਹਨਾਂ ਦਾ ਪੰਥਕ ਸਫਾਂ ਦੇ ਵਿੱਚ ਇਹ ਕਾਫੀ ਚਰਚਾ ਹੈਗੀ ਆ ਵੀ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਕਿਸ ਮੋੜ ਤੇ ਲਿਆ ਕੇ ਉਸਨੇ ਖੜਾ ਕਰ ਦਿੱਤਾ ਹੈਗਾ ਕਿ ਅੱਜ ਅਕਾਲੀ ਦਲ ਬਾਦਲ ਫੈਕਸ਼ਨ ਜਾਂ ਮਤਲਬ ਕਿ ਇੱਕ ਤਰ੍ਹਾਂ ਨਾਲ ਕਿਉਂਕਿ ਇਹਨਾਂ ਦਾ ਹੀ ਸਾਰਿਆਂ ਨਾਲੋਂ ਵੱਡਾ ਫੈਕਸ਼ਨ ਹੈਗਾ ਕਿ ਅੱਜ ਜਿਹੜੀ ਅਕਾਲੀ ਦਲ ਦੀ ਪੋਲਿਟਿਕਸ ਹੈਗੀ ਆ, ਉਹ ਗੈਂਗਸਟਰ ਦੇ ਮਤਲਬ ਕਿ ਉੱਤੇ ਨਿਰਭਰ ਹੋ ਕੇ ਰਹਿ ਗਈ ਹੈਗੀ ਆ ਕਿ ਕੀ ਇਹਨਾਂ ਨੇ ਆਪਣਾ ਜਿਹੜਾ ਪੰਥਕ ਦਾਅਵਾ ਹੈਗਾ ਉਹਨੂੰ ਇੱਕ ਤਰ੍ਹਾਂ ਨਾਲ ਪਿੱਛੇ ਛੱਡ ਕੇ ਇਹਨਾਂ ਨੇ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਮਤਲਬ ਕਿ ਅਨਸਰ ਹੈਗੇ ਆ ਜਿਹੜੇ ਕਿ ਪੰਜਾਬ ਦੇ ਵਿੱਚ ਕਾਫੀ ਮਤਲਬ ਕਿ ਡਿਸਟਰਬੈਂਸ ਕ੍ਰੀਏਟ ਕਰ ਰਹੇ ਹੈਗੇ ਆ, ਉਹਨਾਂ ਦੇ ਸਹਾਰੇ ਤੇ ਇਹਨਾਂ ਨੇ ਚੋਣਾਂ ਲੜਨੀਆਂ ਹੈਗੀਆਂ ਨੇ। ਇਸੇ ਤਰ੍ਹਾਂ ਜਿਹੜਾ ਤੁਸੀਂ ਕੰਚਨਪ੍ਰੀਤ ਦਾ ਸਵਾਲ ਉਠਾਇਆ ਹੈਗਾ, ਉਹਦੇ ਕਰਕੇ ਹੀ ਜੋ ਖਬਰਾਂ ਹੁਣ ਤੱਕ ਬਾਹਰ ਆਈਆਂ ਨੇ ਜਾਂ ਚਰਚਾਵਾਂ ਬਾਹਰ ਆਈਆਂ ਨੇ, ਉਸ ਕਰਕੇ ਹੀ ਕੰਚਨਪ੍ਰੀਤ ਦੇ ਇੱਥੋਂ ਚਲੇ ਜਾਣ ਕਰਕੇ, ਕਿਉਂਕਿ ਕਿਸੇ ਕੋਲੇ ਕੋਈ ਕਨਫਰਮੇਸ਼ਨ ਤਾਂ ਹੈ ਨਹੀਂ ਗੀ, ਨਾ ਕੰਚਨਪ੍ਰੀਤ ਜਾਂ ਉਹਨਾਂ ਦੇ ਮਦਰ ਪ੍ਰਿੰਸੀਪਲ ਰੰਧਾਵਾ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਬਿਆਨ ਨਹੀਂ ਆਇਆ ਕਿ ਕੰਚਨਪ੍ਰੀਤ ਇਸ ਟਾਈਮ ਤੇ ਕਿੱਥੇ ਹੈਗੀ ਆ, ਪਰ ਉਹ ਕਿਸੇ ਵੀ ਪ੍ਰੈਸ ਕਾਨਫਰੰਸ ਵਿੱਚ ਜਾਂ ਹੋਰ ਕਿਸੇ ਪਬਲਿਕ ਮਤਲਬ ਕਿ ਅਪੀਅਰੈਂਸ ਦੇ ਵਿੱਚ ਉਹ ਇਲੈਕਸ਼ਨਾਂ ਵਾਲਾ ਜਿੱਦਣ ਰਿਜ਼ਲਟਸ ਆ ਰਹੇ ਸੀਗੇ, ਉਦੋਂ ਅੱਧ ਤੋਂ ਬਾਅਦ, ਅੱਧੇ ਦਿਨ ਤੋਂ ਬਾਅਦ ਉਹ ਕਿਤੇ ਵੀ ਦਿਖਾਈ ਨਹੀਂ ਦਿੱਤੀ ਹੈਗੀ। ਇਹ ਵੀ ਚਰਚਾ ਹੈਗੀ ਆ ਕਿ ਜਿਹੜੇ ਮਨਿੰਦਰ ਸਿੰਘ ਜਿਹੜੇ ਐਸਐਸਪੀ ਸੀਗੇ ਅੰਮ੍ਰਿਤਸਰ ਦਿਹਾਤੀ ਦੇ, ਉਹਨਾਂ ਦੀ ਸਸਪੈਂਸ਼ਨ ਦਾ ਮੇਨ ਕਾਰਨ ਵੀ ਕੰਚਨਪ੍ਰੀਤ ਦਾ ਇਸ਼ੂ ਬਣਿਆ ਹੈਗਾ। ਉਹ ਹੁਣ ਕਿਸ ਮੁੱਦੇ ਨੂੰ ਲੈ ਕੇ ਬਣਿਆ ਹੈਗਾ? ਕੀ ਉਹ ਇਸ ਨਾਲ ਮਨਿੰਦਰ ਸਿੰਘ ਨੂੰ ਜੋੜ ਰਹੇ ਹੈਗੇ ਆ ਕਿ ਉਹਨੂੰ ਸਰਕਾਰ ਨੇ ਕਿਹਾ ਸੀਗਾ ਵੀ ਤੂੰ ਕੰਚਨਪ੍ਰੀਤ ਨੂੰ ਅਰੈਸਟ ਕਰ ਤੇ ਉਸ ਨੂੰ ਕਿਸੇ ਤਰ੍ਹਾਂ ਵੀ ਡਿਟੇਨ ਕਰ ਤੇ ਉਹਦੇ ਤੇ ਕੋਈ ਇਸ ਤਰ੍ਹਾਂ ਦੀ ਧਾਰਾ ਲਾ ਜਿਹਦੇ ਨਾਲ ਉਹਨੂੰ ਡਿਟੇਨ ਕੀਤਾ ਜਾ ਸਕੇ। ਉਸ ਤੋਂ ਪਹਿਲੇ ਹੀ ਕੰਚਨਪ੍ਰੀਤ ਤੇ ਚੋਣਾਂ ਦੌਰਾਨ ਕਈ ਪਰਚੇ ਉਹਦੇ ਤੇ ਪੁਲਿਸ ਨੇ ਰਜਿਸਟਰ ਕੀਤੇ ਸੀ ਜਾਂ ਉਹਦੇ ਬਾਰੇ ਇਨਕੁਆਇਰੀ ਚੱਲ ਰਹੀ ਸੀਗੀ, ਪਰ ਉਹ ਕਿਸੇ ਤਰ ਪੱਤਨ ਨਹੀਂ ਲੱਗੀ ਹੈਗੀ। ਮਤਲਬ ਕਿ ਹੁਣ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਕੰਚਨਪ੍ਰੀਤ ਵਾਕਿਆ ਹੀ ਅੰਮ੍ਰਿਤਪਾਲ ਬਾਠ ਦੇ ਨਾਲ ਵਿਆਹੀ ਹੋਈ ਹੈਗੀ ਆ ਕਿ ਉਹਨਾਂ ਦਾ ਕੋਈ ਹੋਰ ਕਿਸੇ ਤਰ੍ਹਾਂ ਦਾ ਸਬੰਧ ਹੈਗਾ। ਸੋ ਇਹ ਚੀਜ਼ਾਂ ਵੀ ਚਰਚਾ ਦਾ ਵਿਸ਼ਾ ਹੈਗੀਆਂ ਨੇ। ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਹੈਗਾ ਕਿ ਅੱਜ ਤੱਕ ਕੋਈ ਵੀ ਬਾਈਪੋਲ ਦੀ ਇਲੈਕਸ਼ਨ ਇੰਨੀ ਚਰਚਾ ਵਿੱਚ ਰਿਜ਼ਲਟ ਆਉਣ ਤੋਂ ਬਾਅਦ ਰਹੀ ਨਹੀਂ, ਜਿਸ ਤਰ੍ਹਾਂ ਕਿ 5 ਦਿਨ ਲੰਘ ਜਾਣ ਤੋਂ ਬਾਅਦ ਵੀ ਇਹ ਤਰਨਤਾਰਨ ਦੀ ਬਾਈਪੋਲ ਵਾਲੀ ਇਲੈਕਸ਼ਨ ਅੱਜ ਵੀ ਚਰਚਾ ਦੇ ਵਿੱਚ ਹੈਗੀ ਆ।